ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ ਕਲਾਨੌਰ ਸ਼ਹਿਰ ਦੇ ਵਿੱਚ, ਜਿੱਥੇ ਇੱਕ ਤੁਹਾਨੂੰ ਮਕਾਨ ਦਿਖਾਉਂਦੇ ਹਾਂ। ਮਕਾਨ ਦੀ ਹਾਲਤ ਇਸ ਤਰ੍ਹਾਂ ਦੀ ਹੈ ਕਿ ਮਤਲਬ ਵੇਖਣ ਵਾਲੇ ਨੂੰ ਤਰਸ ਆ ਜਾਂਦਾ ਵੀ ਇਹ ਲੋਕ ਕਿਸ ਤਰ੍ਹਾਂ ਵਿੱਚ ਇੱਥੇ ਰਹਿ ਰਹੇ ਹੋਣਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਮੇਰੇ ਆਓਗੇ, ਚੱਲਣ ਦਿਖਾਉਣ ਵੀ ਕੀ ਹਾਲਾਤ ਨੇ ਮਕਾਨ ਦੇ। ਇਸ ਸਾਈਡ ਦੇਖੋ, ਜਾਂ ਪਹਿਲਾਂ ਇੱਥੇ ਪਸ਼ੂ ਰੱਖੇ ਹੋਣਗੇ ਜਾਂ ਕੀ ਕਾਹਦਾ ਸੀ ਆ ਨੂੰ ਨਹੀਂ ਪਤਾ। ਉੱਪਰੋਂ ਵੀ ਛੱਤ ਦੇਖ ਸਕਦੇ ਹੋ ਕਿੱਥੇ ਟੀਨਾਂ ਟੁੱਟ ਸਕ ਟੁੱਟ ਗਈਆਂ ਨੇ। ਦੂਸਰੇ ਪਾਸੇ ਆ ਬਾਥਰੂਮ ਦੇ ਹਾਲਾਤ ਵੇਖੋ, ਨਲਕਾ ਲੱਗਾ ਪਰ ਪਤਾ ਨਹੀਂ ਕਦੋਂ ਦਾ ਚੱਲਿਆ ਹੋਏਗਾ, ਇਹ ਵੀ ਨਹੀਂ ਪਤਾ। ਬਾਥਰੂਮ ਵੀ ਟੁੱਟਾ, ਗੇਟ ਟੁੱਟੇ ਪਏ ਨੇ, ਟੈਂਕੀ ਦੇਖੋ, ਘਾਹ ਉੱਗ ਚੁੱਕਿਆ ਉੱਥੇ। ਬਹੁਤ ਹੀ ਮਾੜੇ ਹਾਲਾਤ ਨੇ। ਦੇਖੋ ਪੌੜੀਆਂ ਦੇ ਹਾਲਾਤ ਵੇਖੋ, ਅੱਗੇ ਤੁਹਾਨੂੰ ਦਿਖਾਉਂਦੇ ਆ, ਘਰ ਦੇ ਅੰਦਰ ਜਾ ਕੇ ਹਾਲਾਤ ਦਿਖਾਵਾਂਗੇ। ਇੱਧਰ ਰਸੋਈ ਵੱਲ ਦੇਖੋ ਜੀ, ਰਸੋਈ ਦੇ ਹਾਲਾਤ ਵੇਖ ਸਕਦੇ ਹੋ ਕਿਸ ਤਰ੍ਹਾਂ ਦੀ ਰਸੋਈ ਦਾ ਬਣਿਆ ਹੋਇਆ ਹਾਲ। ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਇੱਥੇ ਕੋਈ ਰਹਿੰਦਾ ਹੀ ਨਾ ਹੋਵੇ, ਪਰ ਤੁਹਾਨੂੰ ਦੱਸਦੇ ਵੀ ਇੱਥੇ ਰਹਿ ਰਿਹਾ ਮ, ਆ- ਆਦਮੀ, ਪਰ ਉਹਦੇ ਵੀ ਹਾਲਾਤ ਬਹੁਤ ਹੀ ਨਾਜ਼ੁਕ ਨੇ, ਕਿਉਂਕਿ ਇੱਥੇ ਨਾ ਤਾਂ ਰੋਟੀ ਬਣ ਰਹੀ ਹੈ ਤੇ ਨਾ ਹੀ ਕੁਝ ਹੋਰ ਹੱਲ ਹੋ ਰਿਹਾ। ਇਹਦੇ ਕੋਲ ਪਤਾ ਲੱਗਾ ਕੋਈ ਆਉਂਦਾ ਜਾਂਦਾ ਵੀ ਕੋਈ ਨਹੀਂ ਗਿਆ। ਇਹ ਦੇਖੋ ਹਾਲਾਤ, ਬੈੱਡ ਲੱਗਾ ਹੈ ਇੱਕ ਮੰਜਾ, ਮੰਜੇ ਦੇ ਹਾਲਾਤ ਕਿਸ ਤਰ੍ਹਾਂ ਗੰਦ ਪਿਆ ਹੋਇਆ ਹੈ, ਕਦੀ ਸਫਾਈ ਨਹੀਂ ਹੋਈ, ਮੱਖੀਆਂ ਲੱਗੀਆਂ ਹੋਈਆਂ ਨੇ ਪੂਰੀਆਂ ਕਮਰੇ ਦੇ ਵਿੱਚ। ਛੱਤ ਵੇਖੋ ਬਾਲਿਆਂ ਦੀ ਕੀ ਹਾਲਾਤ ਨੇ। ਇਸ ਦੇ ਨਾਲ ਹੀ ਜੇ ਇਹ ਕਮਰੇ ਦੀ ਗੱਲ ਕਰੀਏ ਤੇ ਇਸ ਕਮਰੇ ਵੱਲ ਵੇਖੋ ਕੀ ਹਾਲ ਆ, ਛੱਤ ਟੁੱਟ ਚੁੱਕੀ ਹੈ, ਛੱਤ ਦੇ ਹਾਲਾਤ ਵੇਖੋ ਵੀ ਆ, ਥੱਲੇ ਦੇਖੋ ਕੀ ਹਾਲਾਤ ਨੇ, ਬਹੁਤ ਹੀ ਨਾਜ਼ੁਕ ਹਾਲਾਤ ਨੇ। ਪਰ ਜਿਸ ਤਰ੍ਹਾਂ ਸੇਵਾ ਵਾਲੀਆਂ ਸੰਸਥਾਵਾਂ ਬੜੀਆਂ ਲੋਕ ਕਰਦੇ ਨੇ, ਸੇਵਾ ਕਰ ਰਹੇ ਨੇ। ਕੈਮਰਾਮੈਨ ਨੂੰ ਕਹਾਂਗਾ ਅੰਦਰ ਆ ਕੇ ਵੀ ਦਿਖਾਏ ਜਾਣ ਹਾਲਾਤ ਘਰ ਦੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੱਖੇ ਦੇ ਕੀ ਹਾਲਾਤ ਨੇ, ਬਾਲੇ ਕਿਵੇਂ ਨੇ, ਸਾਰਾ ਕੁਝ ਖਰਾਬ ਹੋ ਚੁੱਕਿਆ ਹੈ, ਜਾਲੇ ਲੱਗ ਚੁੱਕੇ ਨੇ। ਇਹ ਦੇਖੋ ਜਾਲੇ ਲੱਗੇ ਹੋਏ ਨੇ ਪੂਰੇ ਘਰ ਦੇ ਵਿੱਚ। ਪਤਾ ਨਹੀਂ ਕੀ ਹਾਲਾਤ, ਕਿਸ ਤਰ੍ਹਾਂ ਰਹਿ ਰਹੇ ਨੇ ਲੋਕ ਇੱਥੇ। ਅਸੀਂ ਅਪੀਲ ਕਰਾਂਗੇ ਜਿਹੜੇ ਦਾਨੀ ਸੱਜਣ ਨੇ ਕੋਈ, ਜਿਸ ਤਰ੍ਹਾਂ ਹੜ੍ਹ ਪੀੜਤਾਂ ਦੀ ਸਹਾਇਤਾ ਕੀਤੀ ਕੀਤੀ ਹੈ ਲੋਕਾਂ ਨੇ, ਬੜੇ ਬੜੇ ਸੇਵਾ ਸੰਸਥਾਵਾਂ ਆਈਆਂ ਨੇ, ਹੱਥ ਫੜਿਆ ਲੋਕਾਂ ਦਾ, ਗਰੀਬ ਲੋਕਾਂ ਦਾ। ਪਰ ਅਸੀਂ ਬੇਨਤੀ ਕਰਾਂਗੇ ਕਿ ਇੱਕ ਇਹਦੀ ਇਸ ਵੱਲ ਵੀ ਵੇਖਿਆ ਜਾਵੇ। ਇਹ ਕਲਾਨੌਰ ਦੇ ਵਿੱਚ ਸ਼ਹਿਰ ਦੇ ਵਿੱਚ ਹੈ ਮਕਾਨ। ਅਸੀਂ ਉਸ ਨਾਲ ਵੀ ਗੱਲਬਾਤ ਕਰਾਵਾਂਗੇ ਜੋ ਇਸ ਘਰ ਵਿੱਚ ਰਹਿ ਰਿਹਾ। ਪਤਾ ਲੱਗਾ ਕਿ ਉਹ ਘਰ ਵਿੱਚ ਰੋਟੀ ਵੀ ਨਹੀਂ ਖਾ ਰਿਹਾ, ਮੰਦਿਰ ਵਿੱਚ ਰੋਟੀ ਖਾ ਰਿਹਾ। ਉਹਦੇ ਨਾਲ ਗੱਲਬਾਤ ਕਰਾਉਂਦੇ ਆ। ਵੀਰ ਜੀ ਆਓ, ਬਾਹਰ ਆਓ ਜੀ। ਹਾਂ, ਚਲੋ ਚਲੋ। ਕੀ ਨਾਂ ਜੀ ਆਪਣਾ ਭਾਜੀ?
ਕੁਲਦੀਪ ਸਿੰਘ।
ਕੁਲਦੀਪ ਸਿੰਘ।
ਹਾਂ, ਕੁਲਦੀਪ ਸਿੰਘ।
ਤੁਹਾਡੇ ਇਹ ਹਾਲਾਤ ਘਰ ਦੇ ਕਿਸ ਤਰ੍ਹਾਂ, ਕਿੰਨੇ ਮਾੜੇ ਹਾਲਾਤ ਨੇ, ਕਿਵੇਂ ਰਹਿ ਰਹੇ ਹੋ?
ਅਸੀਂ ਮੰਦਰੇ ਰਹਿ ਕੇ ਜੀ।
ਮੰਦਿਰ ਰਹਿ ਕੇ ਖਾਣਾ ਖੁਣਾ ਫਿਰ ਕਿੱਥੋਂ, ਮੰਦਿਰੋਂ ਖਾ ਰਹੇ ਹੋ?
ਹਾਂ ਹਾਂ ਜੀ।
ਤੇ ਤੁਹਾਡੇ ਪਿਤਾ ਜੀ ਜਾਂ ਮਾਤਾ ਜੀ?
ਉਹ ਪੂਰੇ ਹੋ ਗਏ ਸੀ।
ਪੂਰੇ ਹੋ ਗਏ ਨੇ।
ਹਾਂ।
ਹੁਣ ਤੁਹਾਡਾ ਕੋਈ ਮਤਲਬ ਹਾਲ ਚਾਲ ਪੁੱਛਣ ਨਹੀਂ ਆਉਂਦਾ ਕੋਈ ਵੀ?
ਨਾ ਨਾ, ਸਾਡੀ ਕੋਈ ਹਾਲਤ ਪੁੱਛਦਾ।
ਠੀਕ ਆ।
ਹਾਂਜੀ।
ਤੇ ਕਿਵੇਂ ਗੁਜ਼ਾਰਾ ਕਿਵੇਂ ਚੱਲ ਰਿਹਾ ਤੁਹਾਡਾ ਘਰ ਦਾ? ਕਿ ਮਤਲਬ ਜਿਵੇਂ ਅਸੀਂ ਵੇਖਿਆ ਵੀ ਮਤਲਬ ਬੈੱਡ ਵੀ ਗਿੱਲੇ ਨੇ, ਸਾਰਾ ਕੁਝ ਮਤਲਬ ਖਰਾਬ ਹੋਇਆ ਪਿਆ ਵਾ, ਕਿਸ ਤਰ੍ਹਾਂ ਸੌਂਦੇ ਕਿੱਥੇ ਹੋ?
ਹੁੰਦੇ ਆ ਇਹਨਾਂ ਦੇ ਬੈੱਡਾਂ ਤੇ।
ਮਤਲਬ ਜੇ ਮੀਂਹ ਆਵੇ, ਹਨੇਰੀ ਆਵੇ, ਇਹਦੇ ਵਿੱਚ ਵੀ ਰਹਿੰਦੇ ਹੋ?
ਹਾਂ ਹਾਂ।
ਤੁਸੀਂ ਦੇਖ ਸਕਦੇ ਬੜੇ ਮਾੜੇ ਹਾਲਾਤ ਨੇ, ਪਰ ਉਹ ਬੰਦਾ ਥੋੜਾ ਤਰੀਕੇ ਨਾਲ ਬੋਲ ਵੀ ਨਹੀਂ ਸਕਦਾ ਵੀ ਕਹਿੰਦਾ ਵੀ ਅਸੀਂ ਮਤਲਬ ਗੁਰਦੁਆਰਾ ਆਪਣਾ ਮੰਦਿਰ 'ਚ ਰੋਟੀ ਖਾ ਰਹੇ ਹਾਂ, ਪਰ ਰਹਿੰਦੇ ਵੀ ਉੱਥੇ ਮੰਦਿਰ 'ਚ ਹੀ ਹੋ। ਤੇ ਘਰ ਕਦੋਂ ਆਉਂਦੇ ਜੇ?
ਘਰ ਹੁੰਦੇ ਰਾਤ ਨੂੰ।
ਰਾਤ ਸਿਰਫ ਸੌਣ ਵਾਸਤੇ ਆਉਂਦੇ ਜੇ?
ਹਾਂ। ਹਾਂਜੀ, ਸੌਣ ਵਾਸਤੇ।
ਕੋਈ ਦਾਨੀ ਸੱਜਣ ਮਦਦ ਕਰਨ ਨਹੀਂ ਆਇਆ? ਜਿਵੇਂ ਮਤਲਬ ਘਰ ਟੁੱਟਿਆ ਪਿਆ, ਆਪਣਾ ਛੱਤ ਟੁੱਟੀ ਪਈ ਆ?
ਨਹੀਂ।
ਅਜੇ ਤੱਕ ਕੋਈ ਨਹੀਂ ਆਇਆ ਸੰਸਥਾ ਵਾਲਾ ਕੋਈ ਜੀ?
ਨਾ ਨਾ ਨਾ, ਕੋਈ ਨਹੀਂ ਆਇਆ ਜੀ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ, ਇਹਨਾਂ ਦੀ ਵੀ ਤੇ ਗੱਲ ਕਰਨਗੇ। ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਮੇਜ ਸਿੰਘ ਹੈ। ਮੈਂ ਵੈਸੇ ਉੱਥੇ ਪਾਰਕ ਦੇ ਵਿੱਚ ਗਾਰਡ ਦਾ ਕੰਮ ਕਰਦਾ। ਇਹ ਬੰਦੇ ਨੂੰ ਮੈਂ ਪਹਿਲਾਂ ਅੱਜ ਤੋਂ ਦੋ ਤਿੰਨ ਸਾਲ ਦਾ ਹੀ ਜਾਣਦਾ ਸੀ ਤੇ ਮੈਨੂੰ ਇਹ ਨਹੀਂ ਸੀ ਪਤਾ ਵੀ ਇਹਦੇ ਘਰ ਦਾ ਮਾਹੌਲ ਇੱਦਾਂ ਦਾ ਹੋਏਗਾ।
ਹੂੰ।
ਮੈਨੂੰ ਇੱਕ ਦਿਨ ਇਹ ਕਹਿੰਦਾ ਵੀ ਮੇਰੇ ਘਰ ਦੀ ਲਾਈਟ ਬੰਦ ਆ। ਮੈਂ ਇਹਦੀ ਲਾਈਟ ਆਹ ਬਲਬ ਲਾਉਣ ਆਇਆ, ਲਾਈਟ ਜ਼ਰੂਰ ਵਾਇਰਿੰਗ ਸੜੀ ਸੀ। ਜਦ ਮੈਂ ਇਹਦੇ ਆਹ ਵੇਖਿਆ ਨਾ, ਬਹੁਤ ਮਾੜਾ ਹਾਲਾਤ, ਮੇਰਾ ਮਨ ਪਸੀਜ ਗਿਆ। ਮੈਂ ਕਿਹਾ ਵੀ ਇਹ ਬੰਦੇ ਦੀ ਇਹਨਾਂ ਅੱਗੇ ਅਸੀਂ ਕੀਤੀ ਮਤਲਬ ਬੇਨਤੀ ਵੀ ਸੋਚੋ ਤੇ ਫਿਰ ਅਸੀਂ ਆ ਤੁਹਾਡੇ ਸਾਹਮਣੇ ਮਤਲਬ ਸ਼ੁਰੂ।
ਤੇ ਇਹਨਾਂ ਇਹਨਾਂ ਦੇ ਕੋਈ ਘਰ ਦੇ ਮੈਂਬਰ ਕੋਈ ਹੋਣ ਜਾਂ ਜਿਸ ਤਰ੍ਹਾਂ ਮਤਲਬ ਪਰਿਵਾਰ ਵਿੱਚ ਕੌਣ ਕੌਣ ਨੇ ਇਹਨਾਂ ਦੇ?
ਇਹਨਾਂ ਦਾ ਪਿਤਾ ਇਹਦੇ ਕਹਿਣ ਦੇ ਮੁਤਾਬਕ ਦੋ ਹਜ਼ਾਰ ਇੱਕ ਸੰਨ 'ਚ ਪੂਰਾ ਹੋ ਗਿਆ।
ਹੂੰ।
ਬਾਅਦ 'ਚ ਇਹਦੇ ਮੁਤਾਬਕ ਹੀ ਦੋ ਹਜ਼ਾਰ ਚੌਵੀ 'ਚ ਇਹਦੀ ਮਾਤਾ ਪੂਰੀ ਹੋ ਗਈ ਹੈ।
ਹੂੰ।
ਉਹਨਾਂ ਦੀ ਲੱਤ ਟੁੱਟ ਗਈ ਦੱਸਦਾ ਸੀ ਤੇ ਉਹ ਲੱਤ ਟੁੱਟਣ ਦੇ ਕਰਕੇ ਨਾ ਉਹ ਰਿੜ ਰਿੜ ਕੇ ਰੋਟੀ ਬਣਾਉਂਦੇ ਸਨ।
ਹੂੰ।
ਇਹ ਉਦੋਂ ਇਹ ਡਿਪਰੈਸ਼ਨ 'ਚ ਤੁਰ ਗਿਆ।
ਜੀ।
ਬਾਅਦ 'ਚ ਉਹਨਾਂ ਦੀ ਡੈਥ ਹੋ ਗਈ। ਬਾਅਦ 'ਚ ਇੱਥੇ ਹੀ ਰਿਹਾ ਇਹ, ਇੱਥੇ ਹੀ ਮਤਲਬ ਗੁੰਮ ਦਾ ਗੁੰਮ ਹੋ ਗਿਆ। ਬਾਅਦ 'ਚ ਬਾਅਦ 'ਚ ਉਦੋਂ ਜਦੋਂ ਅਸੀਂ ਪਾਰਕ 'ਚ ਬਹਿੰਦੇ ਹਾਂ ਤੇ ਘੁੰਮਣ ਫਿਰਦਾ ਬਹਿੰਦਾ ਸੀ, ਕਦੀ ਇੱਧਰ ਨੂੰ ਜਾਣਾ, ਕਦੀ ਇੱਧਰ ਨੂੰ ਜਾਣਾ।
ਨਹੀਂ, ਜਦੋਂ ਇਹਨਾਂ ਦੀ ਮਾਤਾ ਇਦਾਂ ਹੋਈ ਤਾਂ ਉਸ ਤੋਂ ਬਾਅਦ ਡਿਪਰੈਸ਼ਨ 'ਚ ਗਿਆ?
ਬਾਅਦ 'ਚ ਡਿਪਰੈਸ਼ਨ 'ਚ ਤੁਰ ਗਿਆ, ਇਕੱਲਾ ਹੀ ਰਹਿ ਗਿਆ। ਬਾਅਦ 'ਚ ਇਹਦਾ ਹਾਲ ਚਾਲ ਕਿਸੇ ਨੇ ਪੁੱਛਿਆ ਤੇ ਫਿਰ ਰੋਟੀ ਕਿਤੋਂ ਮੰਦਰੋਂ ਮਿਲ ਜਾਣੀ ਜਾਂ ਕਿਸੇ ਕੋ ਕਿਸੇ ਦੇ ਮਨ 'ਚ ਮਿਹਰ ਆਉਣੀ ਤੇ ਉਹਨੇ ਉਹਨੂੰ ਦੇ ਛੱਡਿਆ।
ਹੂੰ। ਹੂੰ। ਹੂੰ।
ਇਸ ਤਰ੍ਹਾਂ ਮੈਨੂੰ ਉੱਦਣ ਪਤਾ ਲੱਗਾ ਤੇ ਮੈਂ ਕਿਹਾ ਵੀ ਇਹ ਤੇ ਗੱਲ ਵੀ ਅੱਧੀ ਕਰਦਾ, ਪੂਰੀ ਗੱਲ ਨਹੀਂ ਕਰ ਸਕਦਾ।
ਪੂਰੀ ਗੱਲ ਨਹੀਂ ਸਮਝਦੇ ਹੁੰਦੇ।
ਨਹੀਂ, ਸਾਨੂੰ ਵੀ ਨਹੀਂ ਆਉਂਦੀ। ਜੇ ਇੱਕ ਵਾਰੀ ਗੱਲ ਹੈ, ਤਿੰਨ ਤਿੰਨ ਵਾਰੀ ਉਹਨੂੰ ਕਹਿੰਦਾ।
ਹੂੰ।
ਫਿਰ ਇਹਦਾ ਕਹਿ ਮੁਤਾਬਕ ਅਸੀਂ ਇਹਦਾ ਆਧਾਰ ਕਾਰਡ ਬੜੇ ਕਹਿ ਵੇਖ ਕੇ ਮੈਂਬਰਾਂ ਕੋਲ ਆਧਾਰ ਕਾਰਡ ਬਣਾਇਆ।
ਹੂੰ।
ਹੁਣ ਇਹਦੀ ਬੈਂਕ ਦੀ ਕਾਪੀ ਵੀ ਤਿਆਰ ਕਰਵਾਈ।
ਤੇ ਇਹਦੀਆਂ ਹੋਰ ਕੋਈ ਭੈਣਾਂ ਭੂਣਾਂ, ਭੈਣ ਭਰਾ?
ਇਹਦੇ ਕਹਿਣ ਦੇ ਮੁਤਾਬਕ ਇੱਕ ਭੈਣ ਹੈ, ਉਹ ਕਦੇ ਕਦੇ ਪਹਿਲਾਂ ਕਿਤੇ ਆਉਂਦੀ ਸੀ, ਹੁਣ ਉਹ ਵੀ ਨਹੀਂ ਕਦੇ ਵੇਖੀ,
ਹੂੰ। ਇਹ ਕਹਿੰਦਾ ਨਹੀਂ ਆਉਂਦੀ ਹੁਣ?
ਹੁਣ ਨਹੀਂ ਆਈ। ਕਹਿਣ ਦੇ ਮੁਤਾਬਕ ਤੇ ਇਹੋ ਹੀ ਹੈ।
ਹੂੰ।
ਤੇ ਮੈਂ ਨਹੀਂ ਮਿਲਿਆ ਅਜੇ ਤੱਕ ਉਹਦੀ ਭੈਣ ਨੂੰ।
ਹੂੰ।
ਜੇ ਮਿਲਾਂਗਾ ਤਾਂ ਜ਼ਰੂਰ ਪੁੱਛਾਂਗਾ ਵੀ ਤੇਰਾ ਭਾਈ ਹੈ, ਤੂੰ ਇਹਦਾ ਕਿਉਂ ਨਹੀਂ ਪੁੱਛਦੇ?
ਹੂੰ।
ਤੁਹਾਡਾ ਫਰਜ਼ ਹੈ। ਅਕਸਰ ਮਾਂ ਜਾਇਆ ਵਾ, ਮਾਂ ਜਾਇਆ ਹੋਣ ਕਰਕੇ ਇੱਦਾਂ ਵੀ ਪਿੱਛੇ ਨਹੀਂ ਹਟਣਾ ਚਾਹੀਦਾ।
ਜੀ ਜੀ ਜੀ।
ਮੰਨ ਲਓ ਇੱਕ ਭਰਾ ਸਿੱਧਾ ਹੀ ਹੁੰਦਾ ਸਾਡਾ।
ਵੇਖੋ ਜੀ, ਇੱਥੇ ਜਿੱਦਾਂ ਦੇ ਹਾਲਾਤ ਨੇ ਘਰ ਦੇ, ਵੇਖ ਕੇ ਆਪਣੇ ਆਪ ਨੂੰ ਰੋਣਾ ਆਉਂਦਾ ਵੀ ਮਤਲਬ ਇਹ ਕਿਸ ਤਰ੍ਹਾਂ ਰਹਿੰਦਾ ਹੋਵੇਗਾ, ਵੀ ਸਾਡੀਆਂ ਲੱਤਾਂ ਕੰਬਣ ਡੀਆਂ, ਗੱਲ ਕਰਦੇ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ ਘਰ ਦੇ।
ਮੈਂ ਨਾ ਮੈਂ ਕਿਹਾ ਉੱਦਣ ਮੇਰਾ ਮਨ ਪਸੀਜ ਗਿਆ ਜਦ ਮੈਂ ਥੱਲੇ ਗਾਰਾ ਵੇਖਿਆ ਗੋਡੇ ਗੋਡੇ ਤੇ ਇਹਦੇ ਆ ਮਤਲਬ ਛੜੇ ਵੇਖੇ, ਮਤਲਬ ਗਲੇ ਫੜੇ, ਤੇ ਮੈਂ ਕਿਹਾ ਵੀ ਇਹ ਕਿੱਦਾਂ ਰਾਤ ਬ- ਇੱਥੇ ਸੱਪ ਸਪੋਲੀ ਆ, ਸਭ ਕੁਝ ਹੋ ਸਕਦਾ। ਮੈਂ ਫਿਰ ਇਹਨਾਂ ਕਿ ਮੈਂ ਕਿਹਾ ਵੀ ਚਲੋ ਲਾਈਟ ਤੇ ਫਿਲਹਾਲ ਹੁਣ ਲਾਤੀ ਹੈ, ਬਾਅਦ ਚ ਵਾਇਰਿੰਗ ਵੂਰਿੰਗ ਵੀ ਕਰ ਦਿਆਂਗੇ, ਕੋਈ ਗੱਲ ਨਹੀਂ, ਜਿੰਨਾ ਕਿ ਸਾਡੇ ਕੋਲ ਹੋ ਸਕਦਾ ਉਹਨਾਂ ਕਰਨੇ ਆ, ਪਰ ਏਡੀ ਵੱਡੀ ਨਹੀਂ ਕਰ ਸਕਦੇ ਵੀ ਇੰਨੀ ਸਾਡੇ ਕੋਲ ਵੀ ਨਹੀਂ ਹੈਗੀ ਕਿ ਆਪਣੇ ਲੈਵਲ ਤੇ ਇਹਨੂੰ ਆਪ ਸਿੱਧਾ ਸੁੱਧਾ ਕਰਦੀ।
ਹੂੰ।
ਚਲੋ
ਤੁਸੀਂ ਤੁਸੀਂ ਨਾ ਇਹਨਾਂ ਨੂੰ ਲਾਗੇ ਬੁਲਾਓ ਤੇ ਇਹਨਾਂ ਦਾ ਕੋਈ ਅਕਾਊਂਟ ਨੰਬਰ ਦਿਓ ਤੇ ਜਿਹੜੀ ਸੇਵਾ ਸੰਸਥਾ ਨੇ ਜਿਹੜਾ ਨਾ ਉਹਨਾਂ ਨੂੰ ਬੇਨਤੀ ਕਰੋ।
ਕੁਲਦੀਪ ਸਿੰਘ ਜੀ।
ਹਾਂਜੀ, ਕੀ ਬੇਨਤੀ ਕਰਦੇ ਹੋ ਜਿਹੜੇ ਦਾਨੀ ਸੱਜਣ ਨੇ ਉਹਨਾਂ ਨੂੰ?
ਹਾਂਜੀ। ਜੀ ਮੇਰੀ ਮੇਰੀ ਮ- ਮਦਦ ਕੀਤੀ ਜਾਵੇ ਜੀ, ਮੈਂ ਗਰੀਬ ਆ ਜੀ।
ਤੇ ਰੋਟੀ ਪਾਣੀ ਕਿੱਥੋਂ ਚੱਲਦਾ ਤੁਹਾਡਾ?
ਰੋਟੀ ਪਾਣੀ ਦੀ ਮੈਂ ਤੇ ਮੰਦਰੋਂ ਖਾਂਦਾ ਜੀ, ਮੰਦਰੋਂ।
ਤੇ ਘਰ ਦੀ ਹਾਲਾਤ ਕਿੱਦਾਂ ਦੇ ਨੇ?
ਮਾੜੇ ਨੇ ਜੀ, ਮਾੜੇ। ਹਾਂ, ਸਾਡੀ ਮਦਦ ਕੀਤੀ ਜਾਵੇ।
ਅਸੀਂ ਆਪਣੇ ਚੈਨਲ ਦੇ ਮਾਧਿਅਮ ਰਸਤੇ ਵੀ ਤੇ ਇਹਨਾਂ ਵੱਲੋਂ ਵੀ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੀ ਸੰਸਥਾਵਾਂ ਸੁਣਦੀਆਂ ਨੇ ਸੇਵਾ ਕਰਨ ਵਾਲੀਆਂ, ਉਹ ਇਸ ਗਰੀਬ ਦੀ ਬਾਂਹ ਫੜਨ। ਸਾਡੇ ਚੈਨਲ ਨਾਲ ਇਸ ਦਾ ਕੋਈ ਮਤਲਬ ਨਹੀਂ ਹੋਏਗਾ, ਕਿਉਂਕਿ ਸਿੱਧਾ ਆਪਣਾ ਨੰਬਰ ਦੇਣਗੇ ਤੇ ਆਪਣਾ ਹੀ ਅਕਾਊਂਟ ਨੰਬਰ ਦੇਣਗੇ। ਇਹਨਾਂ ਨਾਲ ਹੀ ਜੋ ਵੀ ਜਿਹਨੇ ਵੀ ਰਾਬਤਾ ਕਰਨਾ ਇਹਨਾਂ ਨਾਲ ਕੀਤਾ ਜਾਵੇ। ਹੁਣ ਆਪਣਾ ਬੋਲਣਗੇ, ਅਕਾਊਂਟ ਨੰਬਰ ਬੋਲਣਗੇ ਬੈਂਕ।
ਹਾਂਜੀ, ਇਹ ਐਸ ਬੀ ਆਈ ਦੀ ਆਪਾਂ ਕਾਪੀ ਬਣਾਈ ਸੀ ਜੀ।
ਲਾਗੇ ਕਰਕੇ ਦਿਖਾ ਦੇ ਕੈਮਰਾਮੈਨ ਲੱਗਾ, ਲਾਗੇ ਕਰਕੇ ਦਿਖਾਓ ਨੰਬਰ ਦਾ।
ਆਹ ਵੇਖ ਲਓ, ਮੇਰੀ ਨਜ਼ਰ ਕਮਜ਼ੋਰ ਹੋਣ ਕਰਕੇ ਨਾ ਮੈਨੂੰ ਵੀ ਨੰਬਰ ਨਹੀਂ ਦਿਖ ਰਹੇ, ਨਜ਼ਰ ਮਾੜੀ ਹੈ, ਨਜ਼ਰ ਮਾੜੀ ਹੋਣ ਕਰਕੇ। ਇਹ ਵੇਖ, ਇਹ ਇਹਦਾ ਅਕਾਊਂਟ ਨੰਬਰ ਆ
ਅਸੀਂ ਇਹਦਾ ਅਕਾਊਂਟ ਨੰਬਰ ਸਕਰੀਨ ਤੇ ਮੈਂਸ਼ਨ ਵੀ ਕਰ ਦੇਵਾਂਗੇ ਜੀ।
ਤੇ ਆਹ ਇਹਦੀ ਫੋਟੋ ਆ। ਆਹ
ਇਹ ਫੋਟੋ ਬੰਦੇ ਦੀ ਲੱਗੀ, ਅਕਾਊਂਟ ਨੰਬਰ ਇਹਦਾ, ਇਹਦੇ ਅਕਾਊਂਟ ਵਿੱਚ ਜਿੰਨੇ ਪਾਉਣੇ ਆ ਕੁਝ ਵੀ ਆਪਣੀ ਮਦਦ ਕਰ ਸਕਦਾ, ਕਿਉਂ ਤੇ ਘਰ ਦਾ ਗਰੀਬ ਦਾ ਕੁਝ ਸੋਚਿਆ ਜਾ ਸਕੇ। ਬੈਂਕ ਦੀ ਕਾਪੀ ਹੈ ਜੀ ਤੁਹਾਡੀ, ਇਹ ਕਿਹਦਾ ਅਕਾਊਂਟ ਹੈ?
ਇਹਦਾ ਕੁਲਦੀਪ ਸਿੰਘ ਦਾ ਨੰਬਰ ਹੈ ਜੀ, ਇਹਦਾ ਹੀ ਇਹਦਾ ਹੀ ਨੰਬਰ ਹੈ, ਮਤਲਬ ਇਹ ਇਹਦੇ ਨੰਬਰ 'ਤੇ ਟੈਪ ਕੀਤੀ ਆਪਾਂ ਨੇ, ਤੇ ਮੇਰੀ ਨਜ਼ਰ ਕਮਜ਼ੋਰ ਹੋਣ ਕਰਕੇ ਨੰਬਰ ਨਹੀਂ ਨਿਕਲ।
ਕੁਲਦੀਪ ਸਿੰਘ ਅਕਾਊਂਟ ਹੈ। ਨਹੀਂ ਕੋਈ ਨਾ, ਉਹ ਅਸੀਂ ਮਤਲਬ ਇਹ ਮੈਂਸ਼ਨ ਕਰ ਦਾਂਗੇ, ਨੰਬਰ ਮੈਂਸ਼ਨ ਕਰ ਦਾਂਗੇ।
ਠੀਕ, ਉਹ ਇਹਦੀ ਹੈ ਜੀ, ਕੁਲਦੀਪ ਸਿੰਘ ਦੇ ਨਾਂ 'ਤੇ ਕਾਪੀ।
ਕੁਲਦੀਪ।
ਤੇ ਤੁਹਾਨੂੰ ਇਹ ਕੈਮਰਾਮੈਨ ਇੱਕ ਵਾਰੀ ਫੇਰ ਕਹਾਂਗੇ ਘਰ ਦੇ ਹਾਲਾਤ ਆ ਦਿਖਾ ਦਿਓ ਵੀ ਇਹ ਹਾਲਾਤ ਨੇ ਘਰ ਦੇ। ਛੱਤ ਵੇਖੋ ਕਿਸ ਤਰ੍ਹਾਂ, ਬਹੁਤ ਮਾੜੇ ਹਾਲਾਤ, ਸਾਰੀ ਛੱਤ ਛੱਤ ਟੁੱਟ ਚੁੱਕੀ ਆ, ਫਰਸ਼ ਦਾ ਕੋਈ ਨਹੀਂ ਹੈ, ਅੰਦਰ ਸਭ ਕੁਝ ਜੋ ਵੀ ਹੈ। ਇੱਥੇ ਜਦੋਂ ਬਾਰਿਸ਼ ਆਉਂਦੀ ਹੈ ਕਹਿੰਦੇ ਵੀ ਮਤਲਬ ਗੋਡੇ ਗੋਡੇ ਤੱਕ ਗਾਰਾ ਬਣ ਜਾਂਦਾ। ਅੰਦਰ ਦੇ ਵੀ ਹਾਲਾਤ ਇਹੋ ਨੇ, ਬਾਲੇ ਨੇ, ਉਹ ਵੀ ਚੋਰੇ ਨੇ, ਬਾਹਰ ਵੀ ਬਾਲੇ ਨੇ। ਜੇ ਬੈੱਡ ਦੀ ਹਾਲਤ ਕਹੋ, ਬੈੱਡ ਦੀ ਹਾਲਤ ਕਹੋ, ਕਿਸ ਤਰ੍ਹਾਂ ਗੰਦ ਪਿਆ। ਸਾਨੂੰ ਤਾਂ ਆਪ ਆਪਣੇ ਨੂੰ ਆ ਰਿਹਾ ਵੀ ਕਿਸ ਤਰ੍ਹਾਂ ਬੰਦਾ ਇੱਥੇ ਰਹਿ ਰਿਹਾ ਹੋਵੇਗਾ। ਬੜੀਆਂ ਜਥੇਬੰਦੀਆਂ ਨੇ ਜਿਹੜੀਆਂ ਹੜ੍ਹਾਂ ਵਿੱਚ ਵੀ ਗਰੀਬਾਂ ਦੀ ਬਾਂਹ ਫੜੀ ਉਹਨਾਂ ਨੇ, ਅੱਗੇ ਵੱਧ ਕੇ ਗਾਇਕ ਕਲਾਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੋ ਇਹ ਵੀਡੀਓ ਵੇਖੇ ਵੀ ਇਸ ਘਰ ਵਿੱਚ ਆਪ ਆ ਕੇ ਜਾਂ ਆਪਣੀ ਸੰਸਥਾ ਦਾ ਕੋਈ ਨੁਮਾਇੰਦਾ ਭੇਜ ਕੇ ਜਾਣਕਾਰੀ ਪੂਰੀ ਲੈ ਕੇ ਇਸ ਦੀ ਗਰੀਬ ਦੀ ਮਦਦ ਕੀਤੀ ਜਾਵੇ ਤਾਂ ਜੋ ਇਸ ਦਾ ਕੁਝ ਬਣ ਸਕੇ। ਦੇ ਗਵਾਂਢੀ ਮੌਜੂਦ ਨੇ, ਇਹਨਾਂ ਕੋਲ ਗੱਲਬਾਤ ਕਰ ਲੈਂਦੇ। ਪਹਿਲਾਂ ਆਪਣਾ ਨਾਮ ਬੋਲੋ ਜੀ।
ਨਾਮ ਅਭੀ।
ਅਭੀ, ਅਭੀ ਜੀ, ਕੀ ਹਾਲਾਤ ਨੇ ਘਰ ਦੇ?
ਹਾਂਜੀ। ਹਾਲਾਤ ਬਹੁਤ ਮਾੜੇ ਆ ਜੀ, ਆਹ ਸਾਰੀ ਛੱਤ ਵੀ ਡਿੱਗੀ ਆ, ਰਸੋਈ ਵੀ ਇੱਦਾਂ ਹੀ ਆ, ਉਹ ਢੱਠ ਗਿਆ ਵਿਚਲਾ ਕਮਰਾ।
ਹੂੰ ਹੂੰ
ਤੇ ਇਹ ਇੱਦਾਂ ਹੀ ਆ ਵਿਚਾਰਾ ਮੰਦਰੋਂ ਖਾ ਲੈਂਦਾ ਰੋਟੀ ਪਾਣੀ ਤੇ ਇੱਦਾਂ ਹੀ ਸਾਡੇ ਗੁਆਂਢੀ ਆ, ਆਹ ਨਾਲ ਦਾ ਸਾਡਾ ਮਕਾਨ ਆ ਜੀ। ਤੇ ਬਾਥਰੂਮ ਦੇ ਬੂਹੇ ਬਾਵੇ ਦਰਵਾਜ਼ੇ ਵੀ ਟੁੱਟੇ ਆ ਤੇ ਉਹ ਪਿਛਲਾ ਜਿਹੜਾ ਮਕਾਨ ਆ ਉਹ ਵੀ ਛੱਤ ਡਿੱਗੀ ਆ ਸਾਰੀ।
ਹੂੰ ਹੂੰ
ਤੇ ਬਹੁਤ ਮਾੜਾ ਜੀ।
ਅਸੀਂ ਵੇਖਿਆ ਵੀ ਇੱਥੇ ਤਾਂ ਦਿਨੇ ਬੰਦੇ ਨੂੰ ਡਰ ਆਉਂਦਾ ਤੇ ਰਾਤ ਕਿਵੇਂ ਰਹਿ ਰਿਹਾ ਹੋਏਗਾ?
ਹਾਂਜੀ। ਰਾਤ ਬਹੁਤਾ ਜੀ, ਰਾਤ ਇੱਥੇ ਰਹਿੰਦੇ ਘੱਟ ਆ, ਰਾਤ ਨੂੰ ਤਾਂ ਮੰਦਰੇ ਸੌ ਜਾਂਦਾ ਮੇਰੇ ਹਿਸਾਬ ਨਾਲ, ਮੰਦਰੇ ਸੌ ਜਾਂਦਾ।
ਹੂੰ। ਤੇ ਇਹਦੇ ਕੋ ਮਾਂ ਪਿਓ ਕਦੋਂ ਦੇ ਤੁਹਾਨੂੰ ਪਤਾ?
ਮਾਂ ਪਿਓ ਦਾ ਨਹੀਂ ਜੀ ਪਤਾ ਇਹਨੂੰ, ਇਹਦੀ ਭੈਣ ਹੈਗੀ ਆ ਇੱਕ, ਇੱਕ ਉਹ ਵੀ ਨਹੀਂ ਆਉਂਦੇ ਜਾਂਦੇ, ਇਕੱਲਾ ਹੀ ਰਹਿੰਦਾ ਇੱਥੇ।
ਉਹ ਵੀ ਨਹੀਂ ਆਉਂਦੇ ਹੁੰਦੇ?
ਮਦਦ ਕੀਤੀ ਜਾਵੇ ਜੀ, ਹਾਂਜੀ।
ਜਿਨ੍ਹਾਂ ਨੇ ਕਿਹਾ ਕਿ ਘਰ ਦੇ ਹਾਲਾਤ ਬਹੁਤ ਹੀ ਮਾੜੇ ਨੇ ਤੇ ਇਹਨਾਂ ਵੱਲੋਂ ਵੀ ਕਹਿੰਦੇ ਵੀ ਅਸੀਂ ਬੇਨਤੀ ਕਰਦੇ ਆ ਵੀ ਕੋਈ ਵੀ ਜਿਹੜੀ ਸੇਵਾ ਜਥੇਬੰਦੀ ਆਉਂਦੀ ਹੈ ਸੇਵਾ ਕਰਨ ਵਾਲੀ, ਇਸ ਗਰੀਬ ਦੀ ਬਾਂਹ ਜ਼ਰੂਰ ਫੜੀ ਜਾਵੇ ਤਾਂ ਕਿ ਇਸ ਗਰੀਬ ਦਾ ਕੁਝ ਬਣ ਸਕੇ। ਕਲਾਨੌਰ ਤੋਂ ਕੈਮਰਾਮੈਨ ਸਤੀਸ਼ ਦੇ ਨਾਲ KALANAUR POST NEWS Kalanaur.